हो गया तो बदावर। बदावर। मैं बोलूं तो माइक ਨਾਲ ਬੋਲਾਂ ਜਾਂ ਬਿਨਾਂ ਮਾਈਕ ਦੇ ਬਿਨਾਂ ਮਾਈਕ ਅਜਾ ਰੋਣਾ ਨਾ ਪਾਇਓ ਮੈਂ ਕਮਜ਼ੋਰ ਗਿਆ ਉਹ ਮੈਨੂੰ ਇੰਟਰਵਿਊ ਆ ਮੈਂ ਪ੍ਰੈਸ ਸਾਹਮਣੇ ਆਉਂਦਾ ਨਹੀਂ ਬੋਲਣਾ ਅੱਛਾ ਚਲੋ ਕੋਈ ਹੋਰ ਤੋਂ ਬਾਤ ਯਾਰ ਸਾਰੇ ਇੱਕ ਕੋਈ ਨਹੀਂ ਕੋਈ ਅੱਜ ਜੀ ਮੈਂ ਲੁਧਿਆਣਾ ਬਾਹਰ ਐਸੋਸੀਏਸ਼ਨ ਉਹ ਵਕੀਲ ਜਿਹੜੇ ਕਾਂਗਰਸ ਨਾਲ ਮੁਹੱਬਤ ਕਰਦੇ ਆ ਉਹਦੀ ਆਈਡੀਓਲੋਜੀ ਦੇ ਨਾਲ ਮੁਹੱਬਤ ਕਰਦੇ ਆ ਜਿਨ੍ਹਾਂ ਨੇ ਅੱਜ ਇਹ ਫੰਕਸ਼ਨ ਆਰਗੇਨਾਈਜ਼ ਕੀਤਾ ਜੈ ਮੇ ਜੈ ਦੇਵ ਸਤਿ ਸ੍ਰੀ ਅਕਾਲ ਸਤਿ ਮੇ ਜੈ ਦੇ ਸਤਿ ਮੇ ਜੈ ਦੇ ਜੈ ਜੈ ਸਤਿ ਮੇ ਜੈ ਜੈ ਤੇ ਆਰਗੇਨਾਈਜ਼ ਕੀਤਾ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਹਰ ਨਾਗਰਿਕ ਨੂੰ ਜਿੱਥੇ ਤੱਕਾ ਹੁੰਦਾ ਹੋਵੇ ਉਥੇ ਤੱਕਾ ਕਰਨ ਵਾਲੇ ਦੇ ਉਲਟ ਖੜਾ ਹੋਣਾ ਚਾਹੀਦਾ ਅੱਜ ਤੁਸੀਂ ਭਾਰਤ ਪੂਸ਼ਣ ਆਸ਼ੂ ਜੀ ਨਾਲ ਜੋ ਤੱਕਾ ਪਿਛਲੇ ਦਿਨਾਂ ਛੋਇਆ ਦੋ ਐਫ ਆਰ ਆਈ ਐਫ ਆਈਆਰਸ ਹੋਈਆਂ ਔਰ ਦੋਨਾਂ ਦੇ ਵਿੱਚ ਆਸ਼ੂ ਜੀ ਨੂੰ ਲੋਅਰ ਕੋਰਟ ਨੇ ਰਿਜੈਕਟ ਕੀਤਾ ਹਾਈ ਕੋਰਟ ਨੇ ਉਨ੍ਹਾਂ ਦੇ ਹੱਕ ਦੇ ਵਿੱਚ ਫੈਸਲਾ ਕੀਤਾ ਕੋਸ਼ਿਸ਼ ਕਰਦਾ ਔਰ ਇੱਥੇ ਤਾਈਂ ਕਿ ਸਰਕਾਰ ਜਿਸ ਨੇ ਇਹ ਪਰਚਾ ਕੀਤਾ ਸੀਗਾ ਉਹਦੇ ਹੁੰਦੇ ਹੋਏ ਇਹ ਨਹੀਂ ਕਿ ਤੁਹਾਡਾ ਰਾਜ ਆ ਗਿਆ ਤਾਂ ਤੁਸੀਂ ਕੋਸ਼ਿਸ਼ ਕਰਾ ਲਈ ਜਾਂ ਥੋਰ ਮੁਰਿਧਣੀ ਆਪਣਾ ਫੈਸਲਾ ਕਰਾ ਲਿਆ ਜਾਂ ਵਿਡਰਾ ਕਰ ਲਿਆ ਇਦਾਂ ਦੀ ਗੱਲ ਕੋਈ ਨਹੀਂ ਇਹ ਬੜੀ ਵੱਡੀ ਗੱਲ ਹੋਈ ਆ ਧੰਨਵਾਦੀ ਆ ਵਕੀਲ ਸਾਹਿਬਾਨ ਦਾ ਜਿਨ੍ਹਾਂ ਨੇ ਕੇਸ ਲੜਿਆ ਤੇ ਅੱਜ ਆਸ਼ੂ ਜੀ ਦੇ ਨਾਲ ਖੜੇ ਨੇ ਔਰ ਧੰਵਾਦੀਆਂ ਜੁਡੀਸ਼ਰੀ ਦੇ ਜਿਨ੍ਹਾਂ ਨੇ ਸੱਚ ਤੇ ਪਹਿਰਾ ਦਿੱਤਾ ਹਾਈ ਕੋਰਟ ਦੇ ਖਾਸ ਤੌਰ ਤੇ ਔਰ ਜੱਜ ਸਹਿਬਾਨ ਦਾ ਔਰ ਮੈਂ ਅਫਸੋਸ ਮੈਨੂੰ ਇਸ ਗੱਲ ਦਾ ਕਿ ਇਦਾਂ ਹੋਣਾ ਨਹੀਂ ਚਾਹੀਦਾ ਚਲੋ ਮੰਨ ਲਿਆ ਭਾਈ ਤੁਸੀਂ ਇੱਕ ਤਕੜਾ ਐਮਐਲਏ ਸੀ ਉਹਨੂੰ ਬਦਨਾਮ ਕਰਨ ਲਈ ਇਹ ਸਭ ਕੁਝ ਕਰ ਲਿਆ ਲੇਕਿਨ ਹੁਣ ਇਲੈਕਸ਼ਨ ਚੱਲ ਪਈ ਇੱਕ ਇੱਕ ਚੀਜ਼ ਇਲੈਕਸ਼ਨ ਕਮਿਸ਼ਨ ਦੇ ਨੋਟਿਸ ਆ ਔਰ ਚਾਹੇ ਉਹ ਪੁਲਿਸ ਜਿਸ ਤਰੀਕੇ ਨਾਲ ਚੱਲ ਰਹੀ ਆ ਜਾਂ ਐਡਮਿਨਿਸਟ੍ਰੇਸ਼ਨ ਚੱਲ ਰਹੀ ਆ ਉਹਦੇ ਤੇ ਵੀ ਇਲੈਕਸ਼ਨ ਕਮਿਸ਼ਨ ਦੀ ਪੈਣੀ ਨਜ਼ਰ ਆ ਉਹਦੇ باوجود ਇਲੈਕਸ਼ਨ ਦੇ ਚੱਲਦੇ ਹੋਏ ਗਗਨਦੀਪ ਸਿੰਘ ਭੱਲਾ ਜਿਹੜੇ ਸਾਨੂੰ ਜੁਆਇਨ ਕੀਤੇ ਉਹਨਾਂ ਤੇ ਪਰਚਾ ਹੋਇਆ ਠੀਕ ਹੈ ਤੇ ਚਾਰ ਦਿਨ ਉਹਨਾਂ ਨੂੰ ਅੰਡਰਗਰਾਊਂਡ ਰਹਿਣਾ ਪਿਆ ਲੇਕਿਨ ਟੈਨਸ਼ਨ ਤਾਂ ਹੁੰਦੀ ਆ ਬੰਦੇ ਨੂੰ ਔਰ ਫਿਰ ਮੈਂ ਫਿਰ ਜੁਡੀਸ਼ਰੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਵੇਂ ਆਸ਼ੂ ਜੀ ਨੇ ਇਨਸਾਫ ਦਿੱਤਾ ਗਗਨਦੀਪ ਭੱਲੇ ਨੂੰ ਵੀ ਜੁਡੀਸ਼ਰੀ ਨੇ ਇਨਸਾਫ ਦਿੱਤਾ ਬੇਲ ਹੋ ਗਈ ਤੇ ਜੇ ਬੇਲ ਹੋ ਗਈ ਤੇ ਉਹ ਹੁਣ ਕੰਪੇਨ ਕਰਨਗੇ ਇਸੇ ਤਰ੍ਹਾਂ ਇੱਕ ਆਮ ਆਦਮੀ ਪਾਰਟੀ ਦੇ ਆਈਟੀ ਸੈੱਲ ਦੇ ਸ਼ਹਿਦ ਸਤਨਾਮ ਸਿੰਘ ਨਾ ਉਹਨਾਂ ਦਾ ਵਿਕਰਮ ਜੀ ਵਿਕਰਮਜੀਤ ਸਿੰਘ ਨਾਮ ਹੈ ਉਹਨਾਂ ਦਾ ਉਹਨਾਂ ਨੇ ਉਹਨਾਂ ਨੇ ਵੀ ਕਾਂਗਰਸ ਜੁਆਇਨ ਕੀਤੀ ਔਰ ਉਹ ਇਸ ਇਲੈਕਸ਼ਨ ਦੇ ਵਿੱਚ ਸਾਨੂੰ ਦੱਸ ਰਿਹਾ ਆ ਕਿ ਆਸ਼ੂ ਜੀ ਨੂੰ ਸੋਸ਼ਲ ਮੀਡੀਆ ਰਾਹੀਂ ਜਿੱਥੇ ਪਰਚਾ ਕੀਤਾ ਉੱਥੇ ਸੋਸ਼ਲ ਮੀਡੀਆ ਰਾਹੀਂ ਦੀ ਫੇਮ ਕਰਨ ਦੀ ਗੱਲ ਕਰਨ ਨੂੰ ਜੁਮੇਵਾਰੀ ਲੱਗੀ ਸੀ ਔਰ ਕੱਲ ਮੈਂ ਵੇਖ ਰਿਆ ਸੀਗਾ ਕਿ ਸੋਸ਼ਲ ਮੀਡੀਆ ਦੇ ਉੱਤੇ ਆਸ਼ੂ ਨੂੰ ਡੀਫੇਮ ਕਰਨ ਲਈ ਤਿੰਨ ਚਾਰ ਰੀਲਾਂ ਲਿਆਉਣੀਆਂ ਹੋਰ ਵੀ ਆਉਣਗੀਆਂ ਲੇਕਿਨ ਕੱਲਿਆ ਲੋਕਾਂ ਦੇ ਮਨ 'ਚ ਜੈਸ ਲੀਡਰ ਦੀ ਜੋ ਛਵੀਆ ਉਹਨੂੰ ਇਹ ਰੀਲਾਂ ਚੇਂਜ ਨਹੀਂ ਕਰ ਸਕਦੀਆਂ ਡੀਫੇਮ ਕਰਨ ਲਈ ਲੋਕ ਸਵਾਦ ਲੈਂਦੇ ਆ ਸਾਰੇ ਪੰਜਾਬ ਨੇ ਸ਼ਾਇਦ ਸਵਾਦ ਲੈਣਾ ਆਸ਼ੂ ਪੱਛ ਰਿਆ ਅੱਗੇ ਅੱਗੇ لیکن مالک ਦੀ ਮਰਜ਼ੀ ਦਾ ਕਿਸੇ ਨੂੰ ਕੀ ਪਤਾ ਕਿ ਆਸ਼ੂ ਨੇ ਭਜਾਉਣੇ ਅੱਗੇ-ਅੱਗੇ ਜਿੱਤ ਕੇ ਮੈਂ ਜਿੱਥੇ ਜੁਡੀਸ਼ਰੀ ਦਾ ਔਰ ਆਪਣੇ ਵਕੀਲ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ ਉਥੇ ਕਪੂਰਥਲਾ ਸੌਰੀ ਦੇਖੋ ਜਿੱਥੋਂ ਨਾ ਉਹੀ ਗੱਲ ਚੇਤੇ ਆਉਂਦੀ ਆ ਤੇ ਲੁਧਿਆਣਾ ਵੈਸਟ ਦੇ ਸਾਰੇ ਵੋਟਰ ਸਾਹਿਬਾਨ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਇਹ ਤੁਹਾਡਾ ਟੈਸਟ ਆ ਇਹ ਦੇਖਣਾ ਤੁਸੀਂ ਕਿ ਤੁਸੀਂ ਪੰਜਾਬ ਕਿਹੋ ਜਿਹਾ ਚਾਹੁੰਦੇ ਹੋ? ਵਸੇਂ ਬਦਲਿਆ ਪਰਚੇ ਪਰਚੇ ਵਾਲੀਆਂ ਸਰਕਾਰਾਂ ਅਕਾਲੀ ਦਲ ਦੇ ਰਾਜ ਵੀ ਹੋਏ ਪਰਚੇ ਤੇ ਉਹਨਾਂ ਨੂੰ ਤੋੜਿਆ ਤੁਸੀਂ ਇਸ ਕਰਕੇ ਕਿਉਂ ਧੱਕਾ ਕਰਦੇ ਸੀਗੇ ਜਿਹੜੇ 25 ਸਾਲ ਕਹਿੰਦੇ ਸੀ ਰਾਜ ਕਰਨਾ ਸੋ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹ ਰਾ ਕਿ ਵੀਰੋ ਇਹ ਇੱਕ ਮੌਕਾ ਆ ਤੁਸੀਂ ਫੈਸਲਾ ਕਰਨਾ ਕਿ ਤੁਹਾਨੂੰ ਆਉਣ ਵਾਲਾ ਪੰਜਾਬ ਕਿਦਾਂ ਦਾ ਚਾਹੀਦਾ ਕਿਦਾਂ ਦੇ ਲੀਡਰ ਚਾਹੀਦੇ ਆ ਇੱਕ ਬਨੇ ਆਮ ਆਦਮੀ ਪਾਰਟੀ ਆ ਦੂਜੇ ਬਨੇ ਭਾਜਪਾ ਆ ਅਕਾਲੀ ਦਲ ਵੀ ਹੈ ਤੇ ਭਾਰਤ ਪੂਜਨ ਆਸ਼ੂ ਇੱਕ ਯੋਗ ਕੈਂਡੀਡੇਟ ਆ ਜਿਹੜਾ ਤੁਹਾਡਾ ਪ੍ਰਤਿਆ ਤੁਸੀ ਵਰਤਿਆ ਤੁਸੀ ਉਹਨਾਂ ਤੋਂ ਕਮ ਲੈ ਰਹੇ ਔਰ ਜੇ ਕੋਈ ਨਿਰਾਸ਼ ਗਿਆ ਹੋਵੇ ਕਦੇ ਮੈਂ ਨਹੀਂ ਸਮਝਦਾ ਅੰਤਕ ਲੀਡਰ ਆ ਉਹਦੇ ਹੱਕ 'ਚ ਖੜੇ ਹੋ ਜਾਓ ਇਹ ਹੀ ਮੇਰੀ ਪੀਲ ਆ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਆਈਟੀ ਦਾ ਡੀਫੇਮ ਕੀਤਾ ਜਾ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਪਰ ਤੇ ਕਾਂਗਰਸ ਵੱਲੋਂ ਕੋਈ ਐਕਸ਼ਨ ਲਿੱਤਾ ਜਾਏਗਾ ਇਸ ਦਿਨ ਦੇਖੋ ਗੱਲ ਆ ਐਕਸ਼ਨ ਤੇ ਜ਼ਰੂਰ ਦਰਖਾਸਤ ਦੇਾਂਗੇ ਬਟ ਆਹ ਜਨਤਾ ਨੂੰ ਇਹ ਇਹ ਲੰਮਾ ਪ੍ਰੋਸੈਸ ਆ ਇਹ ਜੇ ਕਹੀਏ ਨਾ ਸਵਿਚ ਆਫ ਕਰਦੀਏ ਹੋਊਗੀ ਤਾਂ ਨਹੀਂ ਇਟ ਇਜ਼ ਅ ਲੌਂਗ ਪ੍ਰੋਸੈਸ ਚਲੋ ਕੈਰੀ ਆਨ ਕਰੇ ਲੇਕਿਨ ਜਿੱਥੇ ਤਾਈਂ ਲੋਹੜੇ ਦੇ ਲੋਕਾਂ ਦੀ ਗੱਲ ਆ ਕਿ ਇਹ ਸੋਸ਼ਲ ਮੀਡੀਆ ਤੇ ਤੇ ਜਿਹੜਾ ਪ੍ਰਚਾਰ ਹੈ ਉਹਨੂੰ ਇਗਨੋਰ ਕੀਤਾ ਜਾਵੇ ਪਰ ਆਪਣੇ ਆਤਮਾ ਤੋਂ ਪੁੱਛਿਆ ਜਾਵੇ ਕਿ ਆਸ਼ੂ ਕਿਹੋ ਜਿਹਾ ਔਰ ਆਤਮਾ ਦੀ ਆਵਾਜ਼ ਨੂੰ ਸੁਣਦੇ ਹੋਏ ਵੋਟ ਪਾਈ ਜਾਵੇ ਕਿਸੇ ਦੇ ਦੈਸ਼ਿਤ ਕਿਸੇ ਦੇ ਪ੍ਰਭਾਵ ਚ ਬਿਲਕੁਲ ਵੋਟ ਨਹੀਂ ਪਾਉਣੀ ਇਹੀ ਖੂਬਸੂਰਤੀ ਹੈ ਸਾਡੀ ਡੈਮੋਕ੍ਰੇਸੀ ਰਾਣਾ ਜੀ ਕੋਈ ਦਾ ਸਤਾਰਿਆ ਵੀ ਕੋਈ ਕੇਸ ਵਗੈਰਾ ਕਰ ਸਕਦਾ ਜਿੰਨਾ ਵੀ ਗੱਲ ਕਹੀ ਹੈ ਦੇਖੋ ਕਰ ਦੇਣਗੇ ਉਹ ਵੀ ਸਿਰ ਮੱਥੇ ਉਹ ਵੀ ਲੜਨਾ ਹਾਂਜੀ ਔਰ ਅਗਰ ਸ਼ਾਂਤੀਪੂਰਵਕ ਇਲੈਕਸ਼ਨ ਹੋਣ ਦਿੱਤਾ ਜਾਵੇ ਤਾਂ ਚੰਗਾ ਇਹਦੇ ਨਾਲ ਛਵੀ ਸਰਕਾਰ ਦੀ ਵੀ ਬੈਟਰ ਬਣੇਗੀ ਕਿ ਅਸੀਂ ਤਾਂ ਲੋਕਾਂ ਦੇ ਛੱਡ ਦਤਾ ਲੋਕ ਜਿਤਾ ਦੇਣਗੇ ਤਾਂ ਐਮਐਲਏ ਇਹਨਾਂ ਦਾ ਜਿਤਾਉਣਾ ਆਸ਼ੂ ਨੂੰ ਮੈਨੂੰ ਪਤਾ ਇਸ ਗੱਲ ਦਾ ਲੇਕਿਨ ਇਹਨਾਂ ਦੀ ਇਮੇਜ ਬਚੂਗੀ ਸਰਕਲ ਜਾਗਰਤਾ ਵਾਜਦੀ ਉਹ ਕਹਿੰਦੇ ਕਾਂਗਰਸ ਦੋ ਘੁੱਟਾ ਵਿੱਚ ਚੱਲ ਰਹੀ ਹੈ ਇਹ ਬਿਲਕੁਲ ਗਲਤ ਫਵਾਇਆ ਦੇਖੋ ਜਿਹੜਾ ਵਿਰੋਧੀ ਹੁੰਦਾ ਉਹਨੇ ਕੋਈ ਨਾ ਕੋਈ ਤਨਖਸ਼ ਕਰਨਾ ਪਿਛਲੇ ਦਿਨੀ ਰਾਜਾ ਵੜਿੰਗ ਜੀ ਭੁਪੇਸ਼ ਬਗੇਲ ਜੀ ਔਰ ਬਹੁਤ ਸਾਰੇ ਸੀਨੀਅਰ ਲੀਡਰ ਭਾਰਤ ਕੁਸ਼ਨ ਆਸ਼ੂ ਜੀ ਦਾ ਨਾਮਿਨੇਸ਼ਨ ਪੇਪਰ ਫਾਈਲ ਕਰਾ ਕੇ ਗਏ ਹੈ ਔਰ ਸਮੇ ਸਮੇ ਦੇ ਉਤੇ ਨਾ ਕੇਵਲ ਪ੍ਰਦੇਸ਼ ਦੇ ਬਲਕੇ ਸਾਡੇ 올 ਇੰਡੀਆ ਦੇ ਬੁਲਾਰੇ ਪ੍ਰਚਾਰਕ थिंक टैंक ਉਹਨਾਂ ਨੂੰ ਬੁਲਾ ਕੇ ਜਨਤਾ ਨੂੰ ਸੰਬੋਧਨ ਕਰਨਗੇ ਕੋਈ ਪ੍ਰੈਸ ਕਾਨਫਰੰਸ ਕਰੇਗਾ ਕੋਈ ਜਨਤਾ ਨੂੰ ਸੰਬੋਧਨ ਕਰੇਗਾ ਛੋਏ ਗੱਲ ਮੰਚ ਨਹੀਂ ਰੱਖਣੀ ਚਾਹੀਦੀ ਕਿ ਕਾਂਗਰਸ ਇਕੱਠੀ ਆ ਨਹੀਂ ਇਕੱਠੀ ਆ ਕਾਂਗਰਸ ਇਕੱਠੀ ਹੀ ਆ ਐਨੀਥਿੰਗ ਐਲਸ ওকে ਜੀ ਥੈਂਕ ਯੂ ਸਰ ਸਰ ਇੱਕ ਇੱਕ ਮਿੰਟ ਹੋ ਜਾਓ ਪੇਸਿੰਗ ਕੁਆਇੰਚਿੰਗ ਦੇ ਸਾਰਾ ਲੀਗਲ ਅਸਪੈਕਟ ਦੇ ਉੱਪਰ ਇਹ ਆਸ਼ੂ ਜੀ ਦੀਆਂ ਜਿਹੜੀਆਂ ਦੋ ਐਫ ਆਈ ਆਰ ਰਜਿਸਟਰਡ ਹੋਈਆਂ ਸੀ ਨਵਾਂ ਸ਼ਹਿਰ ਤੇ ਲੁਧਿਆਣੇ ਜਿਹੜੀਆਂ ਬਿਜ਼ਨਸ ਨੇ ਰਜਿਸਟਰ ਕੀਤੀਆਂ ਸੀ ਜਿਹੜੀਆਂ ਦੋ ਐਫ ਆਈ ਆਰ ਰਜਿਸਟਰਡ ਹੋਈਆਂ ਸੀਗੀਆਂ ਲੁਧਿਆਣੇ ਤੇ ਨਵਾਂ ਸ਼ਹਿਰ ਉਹ ਦੋਨਾਂ ਦੀ ਆਨਰੇਬਲ ਹਾਈ ਕੋਰਟ ਦੇ ਵਿੱਚ ਕੁਐਸ਼ਨ ਪਾਈ ਸੀ ਤੇ ਜਸਟਿਸ ਮਹਾਵੀਰ ਸਿੰਧੂ ਨੇ ਉਹਨਾਂ ਦੀਆਂ 20 ਦਸੰਬਰ 2024 ਨੂੰ ਦੋਨੋਂ ਐਫ ਆਈ ਆਰ ਆਪ ਕੋ ਐਸ਼ ਕਰ ਦਿੱਤੀਆਂ ਉਨ੍ਹਾਂ ਦੇ ਖਿਲਾਫ ਵਿੱਚੇ ਲਿਖਿਆ ਵਾ ਕਿ ਜਿਹੜਾ ਇਹ ਹੈ ਪੋਲੀਟੀਕਲ ਬੰਡਾਟਾ ਦੇ ਬੇਸ ਦੇ ਉੱਤੇ ਧਾਇਰ ਹੋਈਆਂ ਸੀ ਤੇ ਇਹਨਾਂ ਨੇ ਕਦੇ ਵੀ ਕੋਈ ਐਸੀ ਕੋਈ ਇਲੈਗੈਲਿਟੀ ਕਮਿਟ ਹੋਈ ਹੋਈ ਨਹੀਂ ਸੀ ਉਹ ਸਾਰੀ ਡਿਟੇਲ ਜਜਮੈਂਟਸ ਨੇ ਮੇਰੇ ਕੋਲ ਜਦੋਂ ਮਰਜ਼ੀ ਕਾਪੀ ਲੈ ਲਓ ਮੇਰੇ ਕੋਲ ਬੇਰੇ ਟੇਬਲ 'ਕੀਆ ਉਹਨਾਂ ਨੇ ਪਾਲਿਸੀ ਦੇ ਉੱਤੇ ਵੀ ਪਾਲਿਸੀ ਜਿਹੜੀ ਬਣਾਈ ਸੀਗੀ ਅਕਾਲੀ ਦਲ ਦੇ ਟਾਈਮ ਤੋਂ ਪਾਲਿਸੀ ਬਣੀ ਆਈ ਸੀ ਉਹਨੂੰ ਅਪਹੈਲਡ ਕਰ ਦਿੱਤਾ ਗਿਆ ਸੀ ਪਾਲਿਸੀ ਉਹ ਪਾਲਿਸੀ ਹਾਈ ਕੋਰਟ ਚ ਚੈਲੰਜ ਹੋਈ ਸੀ ਹਾਈ ਕੋਰਟ ਨੇ ਦੋ ਵਾਰੀ ਚੈਲੰਜ ਕੀਤਾ ਦੋਵੇਂ ਵਾਰੀ ਉਹ ਪਾਲਿਸੀ ਨੂੰ ਸਹੀ ਠਰਾਇਆ ਗਿਆ ਸੀ ਫਿਰ ਸਹੀ ਬਣੀ ਆ ਅੱਜ ਵੀ ਉਸੇ ਪਾਲਿਸੀ ਦੇ ਬਨਾ ਦੇ ਉੱਤੇ ਇਸ ਸਰਕਾਰ ਇਹ ਸਰਕਾਰ ਉਸੇ ਪਾਲਿਸੀ ਦੇ ਬੇਸ ਦੇ ਉੱਤੇ ਅੱਜ ਵੀ ਉਹੀ ਕੰਮ ਕਰ ਰਹੀ ਆ ਮੰਡੀਆਂ ਦੇ ਵਿੱਚੋਂ ਫਸਲ ਉਸੇ ਪਾਲਿਸੀ ਦੇ ਬਨਾ ਤੇ ਚੱਕੀ ਜਾ ਰਹੀ ਆ ਕੋਈ ਨਵੀਂ ਪਾਲਿਸੀ ਹਾਲ ਤੱਕ ਨਹੀਂ ਆਈ ਹੈਗੀ ਇਹ ਬੜੀ ਹੈਰਾਨੀਜਨਕ ਗੱਲ ਆ ਕਿ ਜੇ ਉਸ ਵੇਲੇ ਪਾਲਿਸੀ ਗਲਤੀ ਵੀ ਨਵੀਂ ਪਾਲਿਸੀ ਕਿਉਂ ਨਹੀਂ ਆਈ ਪਰ ਪੁਰਾਣੀ ਪਾਲਿਸੀ ਕਿਉਂ ਚਲਦੀ ਪਈ ਆ इट मीन्स बाय दैट टाइम ऑफ पॉलिसी करेक्ट सी इन्हानू फाल्सली इम्पलीकेट करना ਸੀ ਆਸ਼ੂ ਜੀ ਨੂੰ ਇन्हानू फाल्सली ਇਮਪਲੀਕੇਟ ਕੀਤਾ ਗਿਆ ਉਸਕੋ ਉਹਨਾਂ ਐਫ ਆਈ ਆਰਾਂ ਦੇ ਵਿੱਚ ਟੂ ਡਿਫੇਮ ਹਿਸ ਰੈਪਿਊਟੇਸ਼ਨ ਟੂ ਡਿਫੇਮ ਹਿਮ ਸੋ ਥੈਟ ਹੀ ਹੀ ਸ਼ੁੱਡ ਨਾਟ ਕੰਟੈਸਟ ਦ ਇਲੈਕਸ਼ਨਸ ਇਸ ਕਰਕੇ ਪੋਲੀਟੀਕਲ ਵੰਡਟਾ ਨ ਮੁੱਦੇ ਰੱਖਦੇ ਆ ਮੁੱਦੇ ਰੱਖਦੇ ਆ ਇਹ ਪਰਚੇ ਦਰਜ ਕੀਤੇ ਗਏ ਸੀ ਟੂ ਕਾਜ਼ ਹੈਰਾਸ ਟੂ ਕਾਜ਼ ਡਿਫੇਮ ਟੂ ਡਿਫੇਮ ਦ ਰੈਪਿਊਟੇਸ਼ਨ ਆਫ ਦ ਕਾਂਗਰਸ ਪਾਰਟੀ ਆਲਸੋ ਤਾਂ ਉਹ ਐਫ ਆਈ ਆ ਰ ਹੋਈਆਂ ਸੀ ਤੇ ਹਾਈ ਕੋਰਟ ਨੇ ਉਹ ਐਫ ਆਈ ਆ ਉਹਨਾਂ ਆਨ ਦੀ ਸਾਰੇ ਫੈਕਟਸ ਗਰਾਉਂਡਸ ਡਿਸਕਸ ਕਰਕੇ ਉਹਨਾਂ ਦੇ ਵਕੀਲਾਂ ਨੇ ਵੀ ਵਹਿਸ ਕੀਤੀ ਸਾਡੇਆਂ ਨੇ ਅਸੀਂ ਵੀ ਕੀਤੀ ਉਹਨਾਂ ਨੂੰ ਸਾਰਿਆ ਕੁਝ ਦੇਖਦੇ ਹੋਏ ਉਹ ਤੋਂ ਬਾਅਦ ਉਹ ਐਫ ਆਈ ਆ ਰ ਕੁਐਸ਼ ਹੋਈਆਂ ਸੀ ਲੌਂਗ 4 5 ਡੇਸ ਆਰਗੂਮੈਂਟਸ ਉਹਦੇ ਕੋ ਹਾਈ ਕੋਰਟ ਚੱਲੀਆਂ ਸੀ ਉਹ ਤੋਂ ਬਾਅਦ ਉਹ ਐਫ ਆਈ ਆ ਰ ਡਿਫੈਮ ਠੀਕ ਹੈ ਧੰਨਵਾਦ ਓਕੇ